ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਵਾ ਵਾਰ ਸ਼ਲੋਕਾ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜੀ, ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਜੈਤਸਰੀ ਮਹੱਲਾ ਪੰਜਵਾ ਵਾਰ ਸ਼ਲੋਕਾ ਨਾਲ। ਸ਼ਲੋਕਾਂ ਬਿੰਦੀ ਨਹੀਂ ਲਾ ਦੇਣੀ ਕੱਕੇ ਦੇ ਕੰਨੇ ਉੱਤੇ, ਸ਼ਲੋਕਾ ਹੀ ਉਚਾਰਨ ਕਰਨਾ ਹੈ। ਅਤੇ ਸੰਪਰਦਾ ਦੇ ਵਿੱਚ ਵੀ ਇਹ ਦੱਸਿਆ ਜਾਂਦਾ ਹੈ ਵੀ ਜਿੱਥੇ ਜੈਤਸਰੀ ਦੀ ਵਾਰ ਆਰੰਭ ਹੁੰਦੀ ਹੈ, ਪੰਕਤੀ ਆਉਂਦੀ ਹੈ ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ, ਇੱਥੇ ਸਾਰੀ ਬਾਣੀ ਦਾ ਮੱਧ ਹੈ, ਯਾਨੀ ਅੱਧੀ ਬਾਣੀ ਦਾ, ਯਾਨੀ ਇੱਥੇ ਸੰਪੂਰਨ ਹੁੰਦੀ ਹੈ, ਬਾਣੀ ਦਾ ਅੱਧਾ ਹਿੱਸਾ ਇੱਥੇ ਸੰਪੂਰਨ ਹੋ ਜਾਂਦਾ ਹੈ। ਤੇ ਇਹ ਵੀ ਦੱਸਿਆ ਜਾਂਦਾ ਹੈ ਵੀ ਪਿੱਛੇ ਜਿੰਨੇ ਸ਼ਬਦ ਆਏ ਹਨ, ਔਂਕੜ, ਦਲੈਂਕੜ, ਸਿਹਾਰੀਆਂ, ਬਿਹਾਰੀਆਂ, ਜੇ ਇਹਨਾਂ ਦੀ ਗਿਣਤੀ ਕਰੀਏ ਤੇ ਇੱਥੇ ਅੱਧ ਹੁੰਦਾ ਹੈ। ਇਸ ਕਰਕੇ ਸੰਪਰਦਾ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਵੀ ਜਦੋਂ ਵੀ ਇੱਥੇ Sehaj Paath ਜਾਂ ਸਪਤਾਹ ਪਾਠ, ਖੰਡ ਪਾਠ ਜਾਂ ਸੰਥਿਆ ਰੂਪ ਦੇ ਵਿੱਚ ਬਾਣੀ ਪੜ੍ਹੀਏ ਤਾਂ ਪਹਿਲਾਂ ਅਰਦਾਸ ਕਰਨੀ ਹੈ। ਅਰਦਾਸ ਕਰਕੇ ਫੇਰ ਅਗਲੀ ਸੰਥਿਆ ਜੈਤਸਰੀ ਕੀ ਵਾਰ ਤੋਂ ਆਰੰਭ ਕਰਨੀ ਹੈ। ਆਦ ਵਿੱਚ ਵੀ ਅਰਦਾਸ ਕਰਨੀ ਹੈ ਆਰੰਭ ਤੇ, ਮੱਧ ਤੇ ਵੀ ਅਰਦਾਸ ਕਰਨੀ ਹੈ ਤੇ ਸੰਪੂਰਨਤਾ ਵੇਲੇ ਵੀ ਸ਼ੁਕਰਾਨਾ ਕਰਨਾ ਹੈ। ਇਸ ਕਰਕੇ ਇੱਥੋਂ ਜਦੋਂ ਇਹ ਪੰਕਤੀਆਂ ਆਰੰਭ ਹੋਣ, ਆਦ ਪੂਰਨ ਮੱਧ ਪੂਰਨ, ਇੱਥੇ ਪਾਠ ਪਹੁੰਚੇ ਤਾਂ ਅਰਦਾਸ ਬੇਨਤੀ ਕਰਨੀ ਹੈ ਦੇਗ ਸਜਾ ਕਰਕੇ।
ਸ਼ਲੋਕ। ਆਦਿ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰ। ਸਿਮਰੰਤ ਸੰਤ ਸਰਬਤਰ ਰਮਣੰ ਨਾਨਕ ਅਘਨਾਸਣ ਜਗਦੀਸ਼ਵਰ ਹੈ।
ਹਾਂਜੀ, ਜਿਸ ਤਰ੍ਹਾਂ ਉਚਾਰਨ ਕੀਤਾ ਜਾ ਰਿਹਾ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਪਰਮੇਸ਼ੁਰ ਹੈ। ਆਮ ਬਹੁਤੇ ਸਿੰਘਾਂ ਨੂੰ ਹੁਕਮਨਾਮਾ ਲੈਂਦਿਆਂ ਵੀ ਸੁਣਿਆ, ਉਹ ਜਦੋਂ ਪੜ੍ਹਦੇ ਨੇ ਫਿਰ ਉਹ ਇਸ ਤਰ੍ਹਾਂ ਉਚਾਰਨ ਕਰਦੇ ਨੇ, ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਜਦੋਂ ਅਸੀਂ ਇਸ ਤਰ੍ਹਾਂ ਬੋਲਦੇ ਹਾਂ ਨਾ, ਪਰਮੇਸ਼ਰ ਹੈ, ਯਾਨੀ ਹਾਹੇ ਦੇ ਦਲਾਵਾਂ, ਫੇਰ ਐੜੇ ਦੇ ਦਲਾਵਾਂ, ਫੇਰ ਐੜੇ ਦੇ ਦਲਾਵਾਂ, ਬਹੁਤ ਅੱਖਰ ਵੱਧ ਲੱਗ ਜਾਂਦੇ ਹਨ। ਜਿਹੜੇ ਸਿਆਣੇ ਸਿੰਘ ਹੈ ਜਦੋਂ ਮੁੱਖ ਵਾਕ ਲੈਂਦੇ ਹਨ, ਜਿਨ੍ਹਾਂ ਨੇ ਸੰਥਿਆ ਕੀਤੀ ਹੋਈ ਹੈ, ਗੁਰਬਾਣੀ ਦੀ ਮਿਹਨਤ ਕੀਤੀ ਹੋਈ ਆ, ਉਹ ਫਿਰ ਬੜੇ ਸੰਕੋਚ ਨਾਲ ਇਹ ਸ਼ਬਦ ਬੋਲਦੇ ਨੇ। ਉਹ ਉਹਨਾਂ ਦੀ ਇਸ ਤਰ੍ਹਾਂ ਉਚਾਰਨ ਕਰਦੇ ਨੇ, ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ੁਰੈ। ਇੱਥੇ ਆਵਾਜ਼ ਛੱਡ ਦੇਣੀ ਹੈ।
ਸਿਮਰੰਤ ਸੰਤ ਸਰਬੱਤਰ ਰਮਣੰ ਨਾਨਕ ਆਗਨਾਸਨ ਜਗਦੀਸ਼ੁਰਹਿ। ਇਸ ਤਰ੍ਹਾਂ ਯਾਨੀ ਹੈ, ਇਸ ਤਰ੍ਹਾਂ ਨਹੀਂ ਅੱਗੇ ਉਚਾਰਨ ਕਰਨਾ।
ਪੇਖਨ ਸੁਨਨ ਸੁਨਾਵਨੋ ਮਨ ਮਹਿ ਦ੍ਰਿੜੀਐ ਸਾਚ।
ਹਾਂਜੀ, ਜਗਦੀਸ਼ੁਰਹਿ ਜਿਹੜਾ ਪਾਠ ਹੈ ਨਾ, ਥੋੜਾ ਜਿਹਾ ਕੱਸ ਕੇ ਬੋਲਣਾ, ਪੋਲਾ ਨਹੀਂ ਬੋਲਣਾ, ਜਗਦੀਸ਼ਰਹਿ ਨਹੀਂ ਕਹਿਣਾ, ਜਗਦੀਸ਼ੁਰਹਿ।
ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ।
ਮੈਂ ਵੀ ਜਿਹੜਾ ਪਾਠ ਹੈ ਨਾਸਕੀ ਨਹੀਂ ਉਚਾਰਨ ਕਰਨਾ, ਮੈਂ ਮੈਂ ਨਹੀਂ ਕਹਿਣਾ, ਮੈਂ ਹੀ ਕਹਿਣਾ ਹੈ। ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ।
ਪੌੜੀ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਖਿਨ ਮਹਿ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਜਿਸ ਆਪ ਬੁੱਝਾਏ, ਬੁੱਝਾਏ ਪਦ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਸੋ ਬੁੱਝਸੀ, ਬੁੱਝਸੀ ਵੀ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਇੱਥੇ ਵਿਸਰਾਮ ਹੈ। ਨਿਰਮਲ ਜਨ ਸੂਈ।
ਸ਼ਲੋਕ। ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨ ਬਿਨਾਸਨੰ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਸਾਸ ਸਾਸ ਸਿਮਰੰਤ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਨਾਨਕ ਇੱਥੇ ਵਿਸਰਾਮ ਲਾ ਦੇਣਾ। ਮਹਾਗਨ ਨਾ ਵਿਨਾਸ਼ਨੰ।
ਮੁਖ ਤਲੈ ਪੈਰ ਉਪਰੇ ਵਸੰਦੋ ਕੁਹਥੜੈ ਥਾਇ।
ਕੋਹਥੜੈ ਨਹੀਂ ਉਚਾਰਨ ਕਰਨਾ, ਕੋਹਥੜੈ ਬੋਲਣਾ ਹੈ। ਕੋਹ, ਕੋਹ ਤੇ ਥੜੈ ਦੇ ਵਿੱਚ ਡੈਸ਼ ਦੇ ਕੇ ਕੋਹਥ, ਕੋਹਥੜੈ, ਯਾਨੀ ਪਾਠ ਇਕੱਠਾ ਹੀ ਹੈ, ਇਹ ਕੋਝੀ ਥਾਂ ਤੇ, ਇਸ ਕਰਕੇ ਕੋਹਥ ਥੱਥੇ ਦੇ ਵਿੱਚ ਡੈਸ਼ ਦੇਣੀ ਹੈ।
ਉਹ ਹਥੜਾ।
ਕੋਹਥ, ਕੋਹਥੜੈ। ਮੁਖ ਤਲੈ ਪੈਰ ਉਪਰੇ ਵਸੰਦੋ ਕੋਹਥੜੈ ਥਾਇ।
ਮੁਖ ਤਲੈ ਪੈਰ ਉਪਰੇ ਵਸੰਦੋ ਕੋਹਥੜੈ ਥਾਇ। ਨਾਨਕ ਸੋ ਧਣੀ ਕਿਉ ਵਿਸਾਰਿਓ ਉਦਰਹਿ ਜਿਸ ਦੈ ਨਾਇ। ਪੌੜੀ। ਰਕਤ ਬਿੰਦ ਕਰ ਨਿੰਮਿਆ ਅਗਨ ਉਦਰ ਮਝਾਰ।
ਇਹ ਉਦਰ ਪੋਲਾ ਹੀ ਬੋਲਣਾ। ਉਦਰ ਦਾ ਅਰਥ ਹੁੰਦਾ ਪੇਟ ਅਤੇ ਉਦਰ ਦਾ ਅਰਥ ਹੁੰਦਾ ਧਰਨਾ ਧੱਦੇ ਦੇ ਨਾਲ, ਜੇ ਉਦਰ ਪਦ ਹੋਵੇ, ਜਿਵੇਂ ਪਿੱਛੇ ਆਇਆ ਉਦਰ ਹੈ।
ਤੇ ਇੱਥੇ ਉਦਰ ਬੋਲਣਾ।
ਉਰਦ ਮੁਖ ਕੁਚੀਲ ਬਿਕਲ।
ਹਾਂਜੀ, ਇੱਥੇ ਆ ਗਿਆ ਨਾ ਉਰਦ, ਇੱਥੇ ਪੁੱਠਾ ਲਟਕਣ ਦਾ ਹੈਗਾ ਉਰਦ। ਉਰਦ ਪੁੱਠਾ ਮੁਖ ਹੁੰਦਾ ਹੈ, ਹੇਠਾਂ ਹੁੰਦਾ ਹੈ, ਯਾਨੀ ਉਰਦ ਮੁਖ, ਉਰਦ ਮੁਖ ਕੁਚੀਲ ਬਿਕਲ।
ਨਰਕ ਘੋਰ ਗਬਾਰ। ਹਰ ਸਿਮਰਤ ਤੂੰ ਨਾ ਜਲਹਿ।
ਉਰਦ ਦਾ ਅਰਥ ਉੱਚਾ ਵੀ ਇੱਥੇ ਹੈ। ਹਾਂਜੀ।
ਮਨ ਤਨ ਉਰ ਧਾਰ। ਬਿਖਮ ਥਾਨਹੁ ਜਿਨ ਰਖਿਆ ਤਿਸ ਤਿਲ ਨਾ ਵਿਸਾਰ। ਪ੍ਰਭ ਬਿਸਰਤ ਸੁਖ ਕਦੇ ਨਾਹਿ ਜਾਸਨ ਜਨਮ ਹਾਰ।
ਜਸੈ।
ਜਾਸਹਿ ਜਨਮ ਹਾਰ।
ਸ਼ਲੋਕ। ਮਨ ਇੱਛਾ ਦਾਨ ਕਰਣੰ ਸਰਬੱਤਰ ਆਸਾ ਪੂਰਨਹਿ। ਖੰਡਣੰ ਕਲ ਕਲੇਸਹਿ ਪ੍ਰਭ ਸਿਮਰ ਨਾਨਕ ਨਹਿ ਦੂਰਨਹਿ।
ਖੰਡਣੰ ਇੱਥੇ ਯਮਕ ਲਾ ਦੇਣੀ ਹੈ। ਖੰਡਣੰ ਕਾਲ ਕਲੇਸ਼ਹਿ, ਕਾਲ ਵੀ ਪੋਲਾ ਹੀ ਬੋਲਣਾ, ਕਲੇਸ਼ਹਿ ਪਦ ਤੇ ਵਿਸਰਾਮ ਲਾ ਦੇਣਾ। ਪ੍ਰਭ ਸਿਮਰ ਇੱਥੇ ਠਮਕ ਹੈ। ਪ੍ਰਭ ਸਿਮਰ ਨਾਨਕ ਇੱਥੇ ਠਮਕ ਲਾਉਣੀ ਹੈ। ਨਹਿ ਦੂਰ ਨਹਿ।
ਹੱਬ ਰੰਗ ਮਾਣਹਿ ਜਿਸ ਸੰਗ ਤੈ ਸਿਉ ਲਾਈਐ ਨੇਹ। ਸੋ ਸਹੁ ਬਿੰਦ ਨਾ ਵਿਸਰਉ ਨਾਨਕ ਜਿਨ ਸੁੰਦਰ ਰਚਿਆ ਦੇਹ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸੋ ਸਹੁ ਇੱਥੇ ਠਮਕ, ਬਿੰਦ ਨਾ ਵਿਸਰਾਓ ਇੱਥੇ ਵਿਸਰਾਮ। ਨਾਨਕ ਇੱਥੇ ਯਮਕ ਲਾ ਦੇਣੀ ਹੈ। ਜਿਨ ਸੁੰਦਰ ਰਚਿਆ ਦੇਹੁ, ਪਿੱਛੇ ਜਿਹੜਾ ਪਾਠ ਆਇਆ ਉਰਦ ਮੁਖ, ਉਰਦ ਦਾ ਅਰਥ ਹੇਠਾਂ ਹੀ ਹੈ, ਹੇਠਾਂ ਮੁਖ ਹੁੰਦਾ ਸੀ। ਠੀਕ।
ਪੌੜੀ। ਜੀਉ ਪ੍ਰਾਨ ਤਨ ਧਨ ਦੀਆ ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੀਏ ਰਚ ਭਲੇ ਸੰਜੋਗ।
ਰਾਥ ਪੋਲਾ ਹੀ ਬੋਲਣਾ, ਗ੍ਰਹਿ ਮੰਦਰ ਰਾਥ ਆਸ ਦੀਏ ਇੱਥੇ ਵਿਸਰਾਮ, ਰਚ ਭਲੇ ਸੰਜੋਗ।
ਸੁਤ ਬਨਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਸੁਤ ਬਨਤਾ ਸਾਜਨ ਸੇਵਕ ਦੀਏ ਇੱਥੇ ਵਿਸਰਾਮ, ਪ੍ਰਭ ਇੱਥੇ ਯਮਕ ਲਾ ਕੇ ਦੇਵਨ ਜੋਗ।
ਹਰ ਸਿਮਰਤ ਤਨ ਮਨ ਹਰਿਆ ਲਹਿ ਜਾਹਿ ਵਿਜੋਗ। ਸਾਧ ਸੰਗ ਹਰ ਗੁਣ ਰਮਹੁ ਬਿਨਸੇ ਸਭ ਰੋਗ।
ਸ਼ਲੋਕ। ਕੁਟੰਬ ਜਤਨ ਕਰਣੰ ਮਾਇਆ ਅਨੇਕ ਉਦਮਹਿ। ਹਰ ਭਗਤ ਭਾਵ ਹੀਣੰ ਨਾਨਕ ਪ੍ਰਭ ਬਿਸਰਤ ਤੇ ਪ੍ਰੇਤ ਤਹਿ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਹਰ ਭਗਤ ਭਾਵ, ਇੱਥੇ ਠਮਕ ਜੀ ਲਾ ਕੇ ਫਿਰ ਬੋਲਣਾ ਹੀਣੰ, ਭਾਵ ਹੀਣੰ ਨਹੀਂ ਕਹਿਣਾ ਹੈ। ਹਰ ਭਗਤ ਭਾਵ ਹੀਣੰ, ਇੱਥੇ ਵਿਸਰਾਮ ਹੈ। ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਨਾਨਕ ਪ੍ਰਭ ਬਿਸਰਤ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ, ਤੇ ਪ੍ਰੇਤ ਤਹਿ, ਕਿਉਂ ਤੱਤੇ ਦੋਵੇਂ ਉਚਾਰਨ ਕਰਨੇ ਆ। ਟੁੱਟੜੀਆ ਸਾ ਪ੍ਰੀਤ ਜੋ ਲਾਈ ਬੇਅੰਨ ਸਿਓ, ਨਾਨਕ ਸੱਚੀ ਰੀਤ ਸਾਈ ਸੇਤੀ ਰਤਿਆ। ਪੌੜੀ। ਜਿਸ ਬਿਸਰਤ ਤਨ ਭਸਮ ਹੋਏ, ਕਹਤੇ ਸਭ ਪ੍ਰੇਤਾ। ਖਿਨ ਗ੍ਰਹਿ ਮਹਿ ਬਸਨ ਨ ਦੇਵਹੀ, ਜੇਨ ਸਿਓ ਸੋਈ ਹੇਤਾ। ਕਰ ਅਨਰਥ ਦਰਬ ਸੰਚਿਆ, ਸੋ ਕਾਰਜ ਕੇਤ। ਇਹ ਅਨਰਥ ਉਚਾਰਨ ਕਰਨਾ, ਕਈ ਅਣਜਾਣ ਪਾਠੀ ਸਿੰਘ ਅਨਰਥ ਕਹਿ ਜਾਂਦੇ ਨੇ। ਐੜੇ ਤੇ ਨੰਨੇ ਦੇ ਵਿੱਚ ਡੈਸ਼ ਦੇਣੀ ਹੈ, ਐੜੇ ਤੋਂ ਚੱਕ ਕੇ ਉਚਾਰਨ ਕਰਨਾ। ਜੈਸਾ ਬੀਜੈ ਸੋ ਲੁਣੈ, ਕਰਮ ਇਹੋ ਖੇਤ। ਅਕਿਰਤ ਘਣਾ ਹਰ ਵਿਸਰਿਆ, ਜੂਨੀ ਪਰਮੇਤ। ਇਹ ਪਰਮੇਤ ਤੱਤੇ ਨਾਲ ਬੋਲਣਾ, ਪਰਮੇਤ ਧੱਦਾ ਨਹੀਂ ਲਾਉਣਾ ਹੈ।
ਸ਼ਲੋਕ। ਕੋਟ ਦਾਨ ਇਸਨਾਨੰ ਅਨਿਕ ਸੋਧਨ ਪਵਿੱਤਰਤਹਿ।
ਹਾਂ, ਸੋਧਨ ਕਸ ਕੇ ਬੋਲਣਾ ਹੈ, ਸੁੱਚਮਤਾ ਦਾ ਵਾਚਕ ਹੈ। ਅਨਿਕ ਸੋਧਨ ਪਵਿੱਤਰਤਾ ਹੈ।
ਉਚਰੰਤ ਨਾਨਕ ਹਰ ਹਰ ਰਸਨਾ ਸਰਬ ਪਾਪ ਵਿਮੁਚਤੇ।
ਉਚਰੰਤ ਵੀ ਥੋੜਾ ਜਿਹਾ ਕਸ ਕੇ ਬੋਲਣਾ ਹੈ। ਉਚਰੰਤ ਨਾਨਕ ਹਰ ਹਰ ਰਸਨਾ ਸਰਬ ਪਾਪ ਬਿਮੁੱਚਤੇ, ਬੱਬੇ ਤੋਂ ਚੱਕ ਕੇ ਕਸ ਕੇ ਪਦ ਉਚਾਰਨ ਕਰਨਾ ਹੈ।
ਈਦਨ ਕੀ ਤੋਮੂ ਘਣਾ ਭੂਰੀ ਦਿੱਤੀ ਪਾਹੇ।
ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਈਦਣ ਕੀਤੋ ਮੂੰਹ, ਕੀਤੋ ਮੂੰਹ ਜਿਹੜਾ ਪਾਠ ਹੈ ਇਕੱਠਾ ਹੀ ਹੈ। ਈਦਨ ਕੀਤੋ ਮੂੰਹ ਘਣਾ, ਇੱਥੇ ਵਿਸਰਾਮ ਹੈ। ਪੂਰੀ ਦਿੱਤੀਮ, ਦਿੱਤੀਮ ਥੋੜਾ ਜਿਹਾ ਲਮਕਾ ਕੇ ਬੋਲਣਾ ਹੈ। ਪੂਰੀ ਦਿੱਤੀਮ ਭਾਹਿ।
ਈਦਨ ਕੀ ਤੋਮੂ ਘਣਾ।
ਮੂੰਹ ਘਣਾ ਨਹੀਂ ਕਹਿਣਾ, ਕੀਤੋ ਮੂੰਹ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ। ਈਦਨ ਕੀਤੋ ਮੂੰਹ ਘਣਾ।
ਈਦਨ ਕੀਤੋ ਮੂ ਘਣਾ ਭੂਰੀ ਦਿੱਤੀ ਪਾਹੇ। ਮਨ ਵਸੰਦੜੋ ਸਚ ਸਹੁ ਨਾਨਕ ਹੱਬੇ ਦੁਖੜੇ ਉਲਾਹੇ।
ਜੀ ਹੱਬੇ ਦੁਖੜੇ ਉਲਾਹਿ।
ਪੌੜੀ। ਕੋਟ ਅਗਾ ਸਭ ਨਾਸ ਕੋਟ ਅਗਾ ਸਭ ਨਾਸ ਹੋਹਿ ਸਿਮਰਤ ਹਰ ਨਾਉ।
ਹੋਹਿ।
ਮਨ ਚਿੰਦੇ ਫਲ ਪਾਈਐ ਹਰ ਕੇ ਗੁਣ ਗਾਉ। ਜਨਮ ਮਰਨ ਭੈ ਕੱਟੀਐ ਨਿਹਚਲ ਸਚ ਥਾਉ। ਪੂਰਬ ਹੋਵੈ ਲਿਖਿਆ ਹਰ ਚਰਨ ਸਮਾਉ। ਕਰ ਕਿਰਪਾ ਪ੍ਰਭ ਰਾਖ ਲੇਹੁ ਨਾਨਕ ਬਲ ਜਾਉ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।